ਉਧਰ ਘੱਟ ਜਾਇਆ ਕਰ ਜਰਾ ਕੁ। ਐਵੇਂ ਨਾ ਤਲੂ ਚੜੀ ਰਿਹਾ ਕਰ ਜਾ ਕੇ ਕਿਤੇ, ਹੋਰ ਨਾ ਕਿਤੇ ਤੈਂ ਸਾਨੂੰ ਵੀ ਡੁੰਬ ਲੈਣ ਨਾਲ ਕਿਤੇ ਉਹ।
ਮੰਮੀ, ਏਦਾਂ ਕਿੱਦਾਂ ਸਾਡਾ ਨਾਂ ਲਿਖਾ ਦੇਣਗੇ ਉਹ?
ਜਿੱਦਾਂ ਤੂੰ ਹੁਣ ਆਨੀ ਭਰਾ ਉਹਦਾ ਬੋਲਦਾ ਗਿਆ ਵਾ ਇਹਨਾਂ ਤੇ, ਉਹ ਕੀ ਪਤਾ ਕੀ ਐ, ਕਿੱਦਾਂ ਕੀ ਕਰਨਾ ਤੇ ਕੀ ਨਹੀਂ ਉਹਨਾਂ ਨੇ ਕਰਨਾ।
ਉਹ ਕੁਝ ਨਹੀਂ ਕਰਨਾ, ਐਵੇਂ ਨਾ ਡਰਿਆ ਕਰੋ ਤੁਸੀਂ, ਠੀਕ ਆ ਨਾ?
ਮੈਂ ਤੇ ਰੁਪਿੰਦਰ ਸਰਪੰਚ ਵੱਲ ਹੀ ਗਿਆ ਸੀ ਇਕੱਲਾ, ਤੇ ਉੱਥੇ ਆ ਗਿਆ ਲਵਲੀ ਦਾ ਫੋਨ। ਤੇ ਜਦੋਂ ਸਰਪੰਚ ਨੇ ਗੱਲਾਂ ਬਾਤਾਂ ਸੁਣੀਆਂ ਤੇ ਉਹ ਕਹਿੰਦਾ, ਚੱਲ ਥਾਣੇ, ਇਹ ਇਦਾਂ ਨਹੀਂ ਗੱਲ ਬਣਨੀ। ਤੇ ਉੱਥੇ ਦਰਖਾਸਤ ਦੇ ਕੇ ਆ ਉਹਨਾਂ ਤੇ।
ਨੀ ਰੁਪਿੰਦਰ, ਇੱਧਰ ਆ, ਮੇਰੀ ਗੱਲ ਸੁਣ।
ਆ ਗਈ ਭਾਬੀ, ਇੱਕ ਮਿੰਟ।
ਇੱਥੇ ਬਹਿ ਜਾ, ਬਹਿ ਜਾ।
ਹਾਂਜੀ, ਆਵਾਜ਼ਾਂ ਦੇਣ ਦੇ ਸੀ।
ਮੇਰੀ ਗੱਲ ਸੁਣ, ਐਵੇਂ ਕੰਮ ਨੂੰ ਨਾ ਲੱਗੀ ਜਾਇਆ ਕਰ। ਉੱਥੇ ਵੀ ਤੂੰ ਬਥੇਰਾ ਕੰਮ ਕੀਤਾ, ਠੀਕ ਆ? ਇੱਥੇ ਨਾ ਕਰਿਆ ਕਰ, ਮੈਂ ਹੈਗੀ ਆ ਕਰਨ ਨੂੰ, ਮੈਂ ਆਪੇ ਕਰ ਲਿਆ ਕਰੂੰਗੀ ਸਾਰਾ।
ਭਾਬੀ ਜੀ, ਉਹ ਗੱਲ ਤੇ ਹੈਗੀ ਆ, ਪਰ ਕੀ ਕਰਾਂ ਵਿਹਲੀ, ਮੇਰਾ ਟਾਈਮ ਪਾਸ ਜਿਹਾ ਨਹੀਂ ਹੁੰਦਾ। ਤੇ ਨਾਲੇ ਵੀਰ ਜੀ ਕਿੱਥੇ ਗਏ ਆ? ਆਏ ਨਹੀਂ ਸਵੇਰ ਦੇ।
ਵੀਰ ਤੇਰੇ ਨੇ ਕਿੱਥੇ ਜਾਣਾ ਵਾ, ਉਹ ਵੀ ਸਰਪੰਚ ਵੱਲ ਗਏ ਆ। ਤੇ ਮੈਂਬਰਾਂ ਮੂੰਬਰਾਂ ਨੂੰ ਇਕੱਠੇ ਕਰਨਗੇ ਤੇ ਫਿਰ ਕਰਨਗੇ ਅਗਾਂਹ ਗੱਲਬਾਤ ਕੋਈ।
ਭਾਬੀ, ਮੈਨੂੰ ਤੇ ਵੀਰ ਜੀ ਨੇ ਦੱਸਿਆ ਹੀ ਨਹੀਂ ਆ ਵੀ ਉਹ ਇਸ ਕੰਮ ਵਾਸਤੇ ਗਏ ਆ ਸਵੇਰ ਦੇ। ਤੇ ਜੇ ਕਿਤੇ ਉਹ ਥਾਣੇ ਚਲ ਗਏ ਤੇ ਫਿਰ ਕੰਮ ਐਵੇਂ ਵੱਧ ਜਾਣਾ ਵਾ। ਮੈਂ ਤੇ ਇਹੋ ਹੀ ਕਹਿੰਨੀ ਆ ਵੀ ਜੇ ਰਜ਼ਾਮੰਦੀ ਨਾਲ ਸਾਰਾ ਕੁਝ ਨਿਬੜਦਾ ਵਾ ਨਾ, ਤੇ ਇਦਾਂ ਹੀ ਨਿਬੇੜ ਲੈਣ।
ਮੇਰੀ ਗੱਲ ਸੁਣ, ਤੂੰ ਫੇਰ ਇਹੋ ਜਿਹੀਆਂ ਗੱਲਾਂ ਕਰਨ ਡਈ ਆ, ਪਰ ਹੁਣ ਆਪਾਂ ਇਦਾਂ ਨਹੀਂ ਤੈਨੂੰ ਘਲਾਉਣਾ। ਮੇਰੀ ਗੱਲ ਸੁਣ, ਹੁਣ ਆਪਾਂ ਕਿੰਨੇ ਔਖੇ ਹੋ ਕੇ ਤੈਨੂੰ ਏਸੀ ਵੀ ਦੇ ਕੇ ਆਏ, ਇਸੇ ਲਈ ਦੇ ਕੇ ਆਏ ਵੀ ਤੂੰ ਸੌਖੀ ਰਹੇ। ਤੇ ਜੇ ਫੇਰ ਉਹਨੇ ਇਹੋ ਹੀ ਕੰਮ ਕਰਨੇ ਆ, ਤਾਂ ਹੁਣ ਆਪਾਂ ਇਦਾਂ ਨਹੀਂ ਤੈਨੂੰ ਘਲਾਉਣਾ। ਕੋਈ ਗੱਲ ਨਹੀਂ, ਸਾਡੇ ਬਥੇਰੇ ਰੋਟੀਆਂ ਹੈਗੀਆਂ, ਤੈਨੂੰ ਖਵਾ ਲਾਂਗੇ, ਠੀਕ ਆ? ਕੋਈ ਫਿਕਰ ਨਹੀਂ ਕਰਨੀ।
ਹਾਂਜੀ ਭਾਬੀ ਜੀ, ਉਹ ਤੇ ਹੈ ਹੀ ਆ, ਪਰ ਫਿਕਰ ਜਿਹਾ ਤੇ ਮਨ ਚ ਆ ਹੀ ਜਾਂਦਾ।
ਨਹੀਂ, ਨਹੀਂ, ਹੁਣ ਨਹੀਂ ਆਪਾਂ ਤੈਨੂੰ ਇਦਾਂ ਘਲਾਉਣਾ, ਕੋਈ ਗੱਲ ਨਹੀਂ। ਉਹਨੇ ਬਥੇਰੀ ਤੇਰੇ ਨਾਲ ਮਾਰ ਕੁਟਾਈ ਵੀ ਕੀਤੀ, ਕਿੱਦਾਂ ਉਹਨਾਂ ਨੇ ਬੰਨ੍ਹ ਕੇ ਤੈਨੂੰ ਸੁੱਟਿਆ ਸੀ, ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਤੇ ਇੱਥੇ ਤੈਨੂੰ ਹੁਣ ਅਸੀਂ ਸਹੀ ਤਰ੍ਹਾਂ ਘਲਾਵਾਂਗੇ, ਕੋਈ ਗੱਲ ਨਹੀਂ।
ਹਾਂਜੀ, ਉਹ ਤੇ ਹੈ ਹੀ ਆ ਭਾਬੀ, ਪਰ ਕੀ ਕਰਾਂ ਹੁਣ ਜੇ ਮੈਂ ਨਾ ਉੱਥੇ ਜਾਊਂਗੀ, ਅੱਗੇ ਤੁਸੀਂ ਮਸਾਂ ਭਾਰ ਲਾਇਆ ਮੇਰਾ ਸਿਰ ਤੋਂ।
ਨਹੀਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਆਪੇ ਵੀਰ ਤੇਰਾ ਸਾਰੀ ਗੱਲਬਾਤ ਕਰਕੇ ਤੇ ਫੇਰ ਹੀ ਤੈਨੂੰ ਘਲਾਊਗਾ।
ਚਲੋ ਕੋਈ ਨਹੀਂ, ਵੀਰ ਜੀ ਨੂੰ ਉਡੀਕਦੇ ਆ ਭਲਾ ਵੀ ਕੀ ਕਰਕੇ ਆਏ ਆ।
ਵੇਖ ਲਾ, ਘੰਟਾ ਹੋ ਗਿਆ ਗਈ ਨੂੰ ਉੱਧਰ। ਇਹਨੇ ਮੈਨੂੰ ਹੀ ਪਛਾਣ ਕਰਨਾ ਸੀ। ਆਪ ਵੇਖ ਲਾ ਜਾ ਕੇ ਬੈਠੀ ਆ ਉੱਥੇ। ਕੋਈ ਗੱਲ ਨਹੀਂ, ਆ ਲੈਣ ਦੇ ਜਰਾ ਕੁ ਅੱਜ ਇਹਨੂੰ। ਇਹਦੇ ਨਾਲ ਮੈਂ ਗੱਲ ਕਰਨੀ ਆ ਵੀ ਹੁਣ ਉਹ ਚਾਚੀ ਤੈਨੂੰ ਚੰਗੀ ਲੱਗਣ ਡੈ ਪਈ ਆ।
ਸੰਦੀਪ, ਇੱਧਰ ਮੇਰੀ ਗੱਲ ਸੁਣ ਆਣ ਕੇ।
ਹੁਣ ਮੰਮੀ ਤੁਹਾਨੂੰ ਕੀ ਹੋ ਗਿਆ?
ਹੁਣ ਤੈਨੂੰ ਚਾਚੀ ਚੰਗੀ ਲੱਗਣ ਲੱਗ ਪਈ ਆ? ਉਹੀ ਚਾਚੀ ਜਿਹਨੂੰ ਆਂਦੀ ਮੇਰੇ ਤੇ ਟੂਣੇ ਕਰਦੀ ਆ। ਹੁਣ ਸੱਸ ਨੂੰ ਪਛਾਣ ਕਰਕੇ ਤੇ ਹੁਣ ਆਪ ਗਾਂਹ ਹੋ ਗਈ ਆ ਤੂੰ।
ਮੰਮੀ, ਮੇਰੀ ਸੁਣੋ ਗੱਲ, ਤੁਸੀਂ ਕਿਸੇ ਪਾਸੇ ਵੀ ਨਹੀਂ ਟਿਕਣ ਦਿੰਦੇ ਮੈਨੂੰ। ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਚਾਚੀ ਨਾਲ ਲਾ ਕੇ ਨਹੀਂ ਖਾਂਦੀ, ਜੇ ਹੁਣ ਮੈਂ ਚਾਚੀ ਵੱਲ ਚਲੀ ਗਈ ਆ ਤੇ ਫਿਰ ਕੀ ਹੋ ਗਿਆ?
ਤੇ ਇੰਨਾ ਚਿਰ ਲਾਉਣਾ ਸੀ ਉੱਥੇ ਗਈ ਨੇ?
ਫਿਰ ਕੀ ਆ, ਗੱਲਾਂ ਬਾਤਾਂ ਕਰਦੇ ਟਾਈਮ ਲੱਗ ਗਿਆ।
ਕਰ ਆਈ ਹੋਣੀ ਜਿੰਨੀਆਂ ਕੁ ਹੈਗੀਆਂ। ਤੂੰ ਆ ਦੋਗਲੀ, ਤੂੰ ਦਵੱਲੀ ਕਰੀ ਜਾਨੀ ਆ, ਉਹਦੀਆਂ ਵੀ ਕਈ ਸੁਣਨੀ, ਮੇਰੀਆਂ ਵੀ ਸੁਣ ਲੈਨੀ ਆ ਤੂੰ।
ਮੰਮੀ, ਮੈਂ ਕਾਹਦੀ ਦੋਗਲੀ ਆ? ਆਂਢ ਗੁਆਂਢ ਵਾ, ਫਿਰ ਵੀ ਜਾਣਾ ਹੀ ਪੈਂਦਾ ਵਾ।
ਨਹੀਂ, ਉਹੋ ਹੀ ਆਂਢ ਗੁਆਂਢ ਜਿਨ੍ਹਾਂ ਦੇ ਹੁਣ ਮੱਥੇ ਨਹੀਂ ਲੱਗਦੀ, ਜਿਨ੍ਹਾਂ ਤੋਂ ਸੌ ਸੌ ਗਾਲ ਕੱਢਦੀ ਹੁੰਦੀ ਸੀ ਤੂੰ।
ਤੇ ਚਾਚੀ ਨੇ ਚੰਗੇ ਕੰਮ ਕੀਤੇ ਸੀ।
ਤੇ ਫਿਰ ਤੂੰ ਗਈ ਕਿਉਂ ਚਾਚੀ ਵੱਲ?
ਤੇ ਫਿਰ ਕੀ ਜੇ ਚੱਲ ਗਈ ਆ, ਤੇ ਰੌਲਾ ਕਾਹਦਾ ਇਹਦੇ ਵਿੱਚ?
ਉਹੋ ਹੀ ਚਾਚੀ ਆ ਨਾ।
ਹੋ ਮੰਮੀ, ਮੈਂ ਤੇ ਤਾਂ ਗਈ ਸੀ, ਚਾਚੀ ਤੇ ਬੜੇ ਸਵਾਦ ਲੈਂਦੀ ਹੁੰਦੀ ਸੀ ਇੱਧਰ ਆ ਕੇ, ਤੇ ਮੈਂ ਵੀ ਗਈ ਸੀ ਉਹਨਾਂ ਨੂੰ ਪੁੱਛਣ। ਗੱਲਾਂ ਗੱਲਾਂ ਦੇ ਵਿੱਚ ਉਹ ਤੇ ਦੱਸਣ ਤੇ ਡਈ ਨਹੀਂ ਸੀ ਵੈਸੇ, ਤੇ ਮੈਂ ਪੁੱਛਿਆ ਰੁਪਿੰਦਰ ਕਿੱਥੇ ਆ? ਤੇ ਕਹਿੰਦੀ ਉਹ ਵਾਂਢੇ ਗਈ ਆ। ਮੈਂ ਤੇ ਕਿਹਾ ਚਾਚੀ ਨੂੰ, ਮੈਂ ਕਿਹਾ ਚਾਚੀ ਝੂਠ ਨਾ ਬੋਲ, ਮੈਨੂੰ ਸਾਰਾ ਪਤਾ ਵਾ, ਉਹਦਾ ਭਰਾ ਨਾ ਉੱਚੀ ਉੱਚੀ ਬੋਲ ਕੇ ਗਿਆ ਇੱਥੇ, ਪਤਾ ਨਹੀਂ ਕਿਹੜੀ ਗੱਲੋਂ ਕੱਢ ਦਿੱਤਾ ਉਹਨੂੰ ਬਾਹਰ।
ਤੇ ਤੂੰ ਤਾਂ ਗਈ ਸੀ ਉੱਧਰ?
ਤੇ ਫਿਰ ਕੀ ਹੋ ਗਿਆ ਮੰਮੀ, ਪੁੱਛਣਾ ਹੀ ਪੈਂਦਾ ਵਾ, ਆਪ ਕਿੱਡੀ ਛੇਤੀ ਆਉਂਦੀ ਉਹ।
ਰੁਪਿੰਦਰ ਨੂੰ ਘਰੋਂ ਕੱਢਤਾ ਬਾਹਰ ਉਹਨੇ? ਉਹ ਤੇ ਮਰ ਜਾਂਦੀ ਰਹੀ ਸਾਰਾ ਸਾਰਾ ਦਿਨ ਕੰਮ ਕਰ ਕਰ ਕੇ।
ਉਹੀ ਤੇ ਮੈਂ ਕਹਿਣ ਡਈ ਆ ਮੰਮੀ, ਪਤਾ ਨਹੀਂ ਹੁਣ ਕਿਹੜੀ ਗੱਲੋਂ ਬਾਹਰ ਕੱਢਿਆ ਵਾ। ਭਰਾ ਉਹਦਾ ਵੀ ਬੜਾ ਬੋਲਣ ਡਿਆ ਸੀ। ਉਹ ਤੇ ਵਿਚਾਰੀ ਚੰਗੀ ਬੜੀ ਸੀ, ਸਾਰਾ ਦਿਨ ਕੰਮ ਕਰਦੀ ਰਹਿੰਦੀ, ਹੁਣ ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਵਾ। ਮੰਮੀ, ਮੈਨੂੰ ਤੇ ਲੱਗਦਾ ਵਾ ਗੱਲ ਵਾਹਵਾ ਵੱਡੀ ਹੋਈ ਆ, ਕੋਈ ਪਤਾ ਨਹੀਂ ਆ ਥਾਣੇ ਤੱਕ ਪਹੁੰਚਾ ਦੇਣ ਇਹਨਾਂ ਨੂੰ, ਉਹ ਬੜਾ ਔਖਾ ਸੀ।
ਨਹੀਂ, ਐਡਾ ਵੱਡਾ ਕੰਮ ਸਾਡੇ ਗੁਆਂਢ 'ਚ ਹੀ ਹੋ ਗਿਆ ਤੇ ਸਾਨੂੰ ਪਤਾ ਹੀ ਨਹੀਂ ਲੱਗੇ।
ਮੰਮੀ, ਤੁਸੀਂ ਤੇ ਬਸ ਨਾ ਸਾਰਾ ਦਿਨ ਮੇਰੇ ਨਾਲ ਹੀ ਲੜਦੇ ਰਹਿੰਦੇ ਆ, ਇੱਧਰ ਵੀ ਕਿਤੇ ਧਿਆਨ ਦੇ ਲਿਆ ਕਰੋ।
ਸੰਦੀਪ, ਮੈਨੂੰ ਤੇ ਤੇਰੇ ਕੋਲ ਹੀ ਪਤਾ ਲੱਗਾ ਵਾ। ਤੇ ਮੇਰੀ ਸੁਣ ਲੈ ਗੱਲ, ਉੱਧਰ ਘੱਟ ਜਾਇਆ ਕਰ ਜਰਾ ਕੁ। ਐਵੇਂ ਨਾ ਤਲੂ ਚੜੀ ਰਿਹਾ ਕਰ ਜਾ ਕੇ ਕਿਤੇ, ਹੋਰ ਨਾ ਕਿਤੇ ਤਾਂ ਵੀ ਸਾਨੂੰ ਵੀ ਡੁੰਬ ਲੈਣ ਨਾਲ ਕਿਤੇ ਉਹ।
ਮੰਮੀ, ਐਦਾਂ ਕਿੱਦਾਂ ਸਾਡਾ ਨਾਂ ਲਿਖਾ ਦੇਣਗੇ ਉਹ?
ਜਿੱਦਾਂ ਤੂੰ ਹੁਣ ਆਨੀ ਭਰਾ ਉਹਦਾ ਬੋਲਦਾ ਗਿਆ ਵਾ ਇਹਨਾਂ ਤੇ, ਉਹ ਕੀ ਪਤਾ ਕੀ ਐ, ਕਿੱਦਾਂ ਕੀ ਕਰਨਾ ਤੇ ਕੀ ਨਹੀਂ ਉਹਨਾਂ ਨੇ ਕਰਨਾ।
ਉਹ ਕੁਝ ਨਹੀਂ ਕਰਨਾ, ਐਵੇਂ ਨਾ ਡਰਿਆ ਕਰੋ ਤੁਸੀਂ, ਠੀਕ ਆ ਨਾ? 24 ਘੰਟੇ ਬਾਅਦ ਡਰਦੇ ਹੀ ਰਹਿੰਦੇ ਆ।
ਦੱਸ, ਡਰਦੇ ਰਹਿੰਦੇ, ਇਹਨੂੰ ਤਾਂ ਕਿਤੇ ਹੈ ਹੀ ਨਹੀਂ ਮਾਸਾ ਡਰ ਹੁੰਦਾ। ਗੁਆਂਢ ਦਾ ਰੂਪ ਨਹੀਂ ਆਉਂਦਾ ਤੇ ਮੱਤ ਤੇ ਆ ਹੀ ਜਾਂਦੀ ਆ, ਤੇ ਘੱਟ ਤੇ ਇਹ ਵੀ ਨਹੀਂ ਆ। ਜੇ ਇਹਨੂੰ ਆਖਾਂ ਵੀ ਤੂੰ ਘੱਟ ਵਾ, ਇਹ ਉਹਦੋਂ ਵੱਧ ਕੇ ਆ ਕੰਮ। ਜੋ ਕੁਛ ਉਹ ਕਰਦੀ ਆ, ਉਹੋ ਕੁਛ ਹੀ ਇਹਨੇ ਸਿੱਖਣਾ ਵਾ। ਉੱਦਣ ਚੱਲ ਭੈਣ ਵੀ ਇਹੋ ਗੱਲ ਕਹਿਣ ਡਈ ਸੀ ਵੀ ਪੈਲੀ ਬੰਨਾ ਜਿਹੜਾ ਵਾ ਤੂੰ ਆਪਣੇ ਨਾਂ ਹੀ ਰੱਖੀਂ, ਇਹਨਾਂ ਨੂੰ ਨਾ ਦਈਂ ਕੱਖ ਵੀ। ਜੇ ਇਹਨਾਂ ਦੇ ਨਾਂ ਕਰਵਾ ਤਾ ਤੇ ਇਹਨਾਂ ਨੇ ਕੱਲ੍ਹ ਨੂੰ ਪੁੱਛਣਾ ਨੀ ਗਾ ਕਿਸੇ ਨੇ ਵੀ। ਜਿੱਦਾਂ ਦੀ ਇਹ ਹੈਗੀ ਆ, ਇਹਨੇ ਤੇ ਬਿਲਕੁਲ ਹੀ ਨਹੀਂ ਪੁੱਛਣਾ ਕਿਸੇ ਨੇ।
ਬੈਠੀਆਂ ਜੇ?
ਹਾਂਜੀ, ਹਾਂਜੀ।
ਵੀਰ ਜੀ ਆ ਵੀ ਗਏ। ਬੈਠੋ ਵੀਰ ਜੀ, ਮੈਂ ਪਾਣੀ ਲਿਆਉਂਦੀ ਆ।
ਲਿਆ ਪਾਣੀ ਤੇ ਪੀਏ ਘੁੱਟ।
ਤੁਸੀਂ ਗਏ, ਫਿਰ ਕੀ ਬਣਿਆ ਉੱਧਰ?
ਬਣਨਾ ਕੀ ਆ, ਦੱਸਣਾ। ਮੈਂ ਕਿਹਾ ਪਾਣੀ ਘੁੱਟ ਕੇ ਪੀ ਲਾਂ ਤੇ ਨਾਲੇ ਆ ਲੈਂਦੇ ਰੁਪਿੰਦਰ ਨੂੰ ਵੀ ਦੱਸ ਦਿੰਨੇ ਆ।
ਠੀਕ।
ਸਰਪੰਚ ਵੱਲ ਗਿਆ ਸੀ ਮੈਂ ਰੁਪਿੰਦਰ।
ਅੱਛਾ।
ਤੇ ਨਾਲੇ ਮੈਂ ਥਾਣੇ ਵੀ ਦਰਖਾਸਤ ਦੇ ਆਇਆ ਇਹਨਾਂ ਤੇ। ਮੈਨੂੰ ਨਾ ਲਵਲੀ ਦਾ ਫੋਨ ਆਇਆ ਸੀ।
ਅੱਛਾ।
ਤੇ ਉਹ ਬੜਾ ਵੱਧ ਘੱਟ ਬੋਲਣ ਡਿਆ ਸੀ।
ਕੀ ਕਹਿੰਦੇ ਸੀ ਹੁਣ?
ਉਹ ਕਹਿੰਦੇ ਆ ਵੀ ਜਾਓ ਕਰ ਲਓ ਤੁਸੀਂ ਜੋ ਕਰਨਾ ਵਾ, ਤੇ ਮੈਂ ਕਿਹਾ ਫਿਰ ਕਰਕੇ ਤੁਹਾਨੂੰ ਦੱਸ ਹੀ ਦਿੰਦੇ ਆ।
ਚੱਲ ਵੀਰ ਜੀ, ਕਾਹਨੂੰ ਇੰਨਾ ਕੰਮ ਵਧਾਉਣਾ ਸੀ? ਮੈਂ ਤੇ ਅੱਗੇ ਭਾਬੀ ਨਾਲ ਵੀ ਗੱਲਾਂ ਕਰਨ ਡਈ ਆ ਵੀ ਐਵੇਂ ਇੰਨੀ ਲੰਮੀ ਜਿਹੜੀ ਗੱਲਬਾਤ ਵਾ ਨਾ, ਉਹ ਨਾ ਹੀ ਕਰੋ, ਤੇ ਮੈਂ ਆਨੀ ਆ ਵੀ ਨਿਬੇੜ ਲਓ ਇਦਾਂ ਹੀ।
ਮੈਂ ਤੇ ਰੁਪਿੰਦਰ ਸਰਪੰਚ ਵੱਲ ਹੀ ਗਿਆ ਸੀ ਇਕੱਲਾ ਤੇ ਉੱਥੇ ਆ ਗਿਆ ਲਵਲੀ ਦਾ ਫੋਨ, ਤੇ ਜਦੋਂ ਸਰਪੰਚ ਨੇ ਗੱਲਾਂ ਬਾਤਾਂ ਸੁਣੀਆਂ ਤੇ ਉਹ ਕਹਿੰਦਾ ਚੱਲ ਥਾਣੇ, ਇਹ ਇੱਦਾਂ ਨਹੀਂ ਗੱਲ ਬਣਨੀ, ਤੇ ਉੱਥੇ ਦਰਖਾਸਤ ਦੇ ਕੇ ਆ ਉਹਨਾਂ ਤੇ।
ਆਹ ਤੁਸੀਂ ਚੰਗਾ ਕੀਤਾ ਵੈਸੇ ਜਿਹੜਾ ਦਰਖਾਸਤ ਦੇ ਆਏ। ਉਸ ਤਰ੍ਹਾਂ ਉਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਕਿਸੇ ਦੀ ਧੀ ਭੈਣ ਤੇ ਹੱਥ ਚੁੱਕੀਦਾ ਵਾ।
ਆਹੋ, ਨਹੀਂ ਅੱਜ ਦਰਖਾਸਤ ਦੇ ਆਇਆ, ਕੱਲ੍ਹ ਨੂੰ ਜਾਣਾ ਉਹਨਾਂ ਨੇ ਉਹਨਾਂ ਦੇ ਪਿੰਡ।
ਆਹੋ, ਕੋਈ ਨਹੀਂ, ਵਧੀਆ ਵਾ, ਇਸ ਤਰ੍ਹਾਂ ਹੀ ਇਹਨਾਂ ਨੂੰ ਸਮਝ ਆਉਣੀ।
ਉੱਦਾਂ ਨਹੀਂ ਉਹਨਾਂ ਸੁਧਰਨਾ, ਉਹਨਾਂ ਦੇ ਮੈਂ ਵੇਖ ਲਿਆ ਹਾਲਾਤ।
ਵੀਰ ਜੀ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੇਖਿਆ ਹੀ ਆ ਉਦਣ ਹਾਲ, ਤੇ ਇਹ ਤੋਂ ਪਹਿਲਾਂ ਵੀ ਮੇਰੇ ਨਾਲ ਬੜਾ ਕੁਝ ਕਰਦੀ ਰਹੀ ਆ। ਸਾਰਾ ਕਸੂਰ ਵੀ ਨਾ ਇਹਦੀ ਮਾਂ ਦਾ ਵਾ। ਉਹ ਤੇ ਕਿਤੇ ਇੰਨੀ ਕਪੱਤ ਦੀ ਜੜ ਵਾ ਨਾ ਵੀ ਕਿਤੇ ਨਾ ਤੇ ਇਹਨਾਂ ਨੂੰ ਟਿਕਣ ਦਿੰਦੀ ਆ ਤੇ ਨਾ ਹੀ ਮੈਨੂੰ। ਸਾਰਾ ਕਸੂਰ ਹੀ ਉਹਦਾ ਵਾ।
ਤਾਂ ਹੀ ਤੇ ਮੈਂ ਤੈਨੂੰ ਕਹਿਣ ਡਿਆ ਵੀ ਤੂੰ ਨਾ ਹੁਣ ਕੋਈ ਫਿਕਰ ਕਰ, ਇਹ ਇੱਦਾਂ ਨਹੀਂ ਗੱਲ ਬਣਨੀ। ਇਹ ਹੁਣ ਚੰਗੀ ਤਰ੍ਹਾਂ ਨਿਬੇੜਾ ਕਰਨਾ ਹੀ ਪੈਣਾ ਇਹਨਾਂ ਨਾਲ, ਜਾਂ ਤੇ ਸੁਧਰ ਜਾਣਗੇ ਤੇ ਜਾਂ ਫਿਰ ਇਹਨਾਂ ਨੂੰ ਪਤਾ ਲੱਗ ਜਾਊਗਾ।
ਚੱਲ ਵੇਖ ਲਓ ਵੀਰ ਜੀ, ਜਿੱਦਾਂ ਤੁਸੀਂ ਕਰਨੀ ਆ, ਮੈਂ ਤੇ ਹੁਣ ਤੁਹਾਡੇ ਸਿਰ ਤੇ ਹੀ ਆ।
ਨਹੀਂ ਨਹੀਂ, ਤੂੰ ਫਿਕਰ ਨਾ ਕਰ ਕੋਈ ਵੀ, ਇਹ ਸੁਧਰ ਜਾਣਾ ਇਹਨਾਂ ਨੇ। ਇਹਨਾਂ ਦਾ ਇਰਾਦਾ ਵਾ ਵੀ ਉਹ ਗਰੀਬ ਆ, ਉਹਨਾਂ ਨੇ ਕਿਹੜਾ ਕਿਸੇ ਨੂੰ ਕਹਿਣਾ।
ਇਸੇ ਕਰਕੇ ਹੀ ਨਾ ਵੀਰ ਜੀ ਇੰਨਾ ਤੰਗ ਕਰਦੀ ਆ ਕਿਤੇ, ਇਹਨਾਂ ਇਰਾਦਾ ਇਹੋ ਹੀ ਆ ਵੀ ਇਹਨਾਂ ਕਿਹੜਾ ਕੁਛ ਕਰ ਲੈਣਾ ਵਾ।
ਨਹੀਂ, ਪਰ ਪਤਾ ਗੱਲ ਕੀ ਆ, ਹੁਣ ਜਿੱਦਾਂ ਤੈਨੂੰ ਬੰਨਿਆ, ਜੇ ਕੁਛ ਹੋ ਜਾਂਦਾ ਤੇ ਫਿਰ ਆਪਾਂ ਕੀ ਕਰ। ਇੰਨਾ ਰੱਬ ਦਾ ਸ਼ੁਕਰ ਕਰ ਰੁਪਿੰਦਰ, ਤੇਰੇ ਲਾਗੇ ਫੋਨ ਰਹਿ ਗਿਆ ਹੈ। ਜੇ ਨਾ ਫੋਨ ਹੁੰਦਾ ਤੇ ਫਿਰ ਸਾਨੂੰ ਕਿੱਦਾਂ ਪਤਾ ਲੱਗਣਾ ਸੀ?
ਰੁਪਿੰਦਰ, ਵਿਹੜਾ ਤੇ ਤੁਹਾਡਾ ਉੱਦਾਂ ਸਾਂਝਾ ਹੀ ਆ, ਤੇ ਤੁਹਾਡੀ ਚਾਚੀ ਨੇ ਨੀ ਕੋਈ ਆਵਾਜ਼ ਵੂਜ਼ ਸੁਣੀ ਤੇਰੀ?
ਨਾ ਭਾਬੀ ਜੀ, ਉਹਨਾਂ ਨਾਲ ਵੀ ਬਣਾ ਕੇ ਰੱਖੀ ਹੋਵੇ ਤੇ ਫੇਰ ਹੀ ਆ। ਉਹਨਾਂ ਨੂੰ ਵੀ ਬਸ ਇਦਾਂ ਹੀ ਕਰਦੀ ਰਹਿੰਦੀ ਆ, ਮੇਰਾ ਗਵਾਂਢ ਨਹੀਂ ਚੰਗਾ, ਇਦਾਂ ਵਾ, ਕਿਸੇ ਨਾਲ ਲਾ ਕੇ ਨਹੀਂ ਖਾਂਦੀ। ਇੰਨੀ ਕਿਤੇ ਕਪੱਤੀ ਜਨਾਨੀ ਆ ਨਾ, ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਬਸ ਲੜਾਈ ਨੂੰ ਆਵਾਜ਼ਾਂ ਮਾਰਦੀ ਆ, ਜੇ ਕਿਤੇ ਬਾਹਰ ਨਹੀਂ ਕਿਸੇ ਨਾਲ ਲੜ ਕੇ ਆਈ ਤੇ ਫਿਰ ਘਰ ਆ ਕੇ ਮੇਰੇ ਨਾਲ ਲੱਗ ਪੈਣਾ ਵਾ। ਤੁਹਾਨੂੰ ਮੈਂ ਕੀ ਕੀ ਦੱਸਾਂ ਵੀ ਕੀ ਕੀ ਕਰਦੀ ਆ। ਮੈਂ ਤੇ ਅੱਕ ਗਈ ਆ ਉਹ ਘਰ ਦੇ ਵਿੱਚੋਂ।
ਤੇ ਜੋ ਉਹਨਾਂ ਗਵਾਂਢੀਆਂ ਦੀ ਨੂੰਹ ਆ ਚਾਚੀ ਦੀ ਜਿਹੜੀ ਆ, ਉਹਨਾਂ ਨੀ ਕਿਤੇ ਲੱਗਦੀ ਉਹਦੀ। ਤੇ ਜਿਹੜੀ ਚਾਚੀ ਦੀ ਨੂੰਹ ਨਹੀਂ ਆ, ਤੁਸੀਂ ਵੇਖੀ ਹੋਣੀ ਮੈਨੂੰ ਜਾਪਦਾ।
ਹਾਂ ਹਾਂ, ਵੇਖੀ।
ਤੇ ਉਹ ਥੋੜੀ ਹੈਗੀ ਆ ਸੌਖੇ ਘਰੋਂ, ਤੇ ਮਤਲਬ ਟੱਬਰ ਵਾਹਵਾ ਹੀ ਸੌਖਾ ਵਾ ਮਗਰ। ਤੇ ਉਹ ਵਾਹਵਾ ਸਮਾਨ ਸਮੂਨ ਵਿਆਹ ਵਿੱਚ ਉਹਨਾਂ ਦਿੱਤਾ ਦੁੱਤਾ ਸੀ, ਤੇ ਉਹਦੇ ਵੱਲ ਵੇਖ ਕੇ ਮੈਨੂੰ ਤੰਗੀ ਦਿੰਦੀ ਆ ਵੀ ਤੂੰ ਵੀ ਏਸੀ ਲੈ ਕੇ ਆ।
ਹੁਣ ਜਦੋਂ ਮੈਂ ਵੇਖਿਆ ਤੈਨੂੰ ਜਾ ਕੇ, ਹੱਥ ਵੀ ਤੇਰੇ ਬੰਨੇ, ਮੂੰਹ ਵੀ ਬੰਨਿਆ, ਲੱਤਾਂ ਵੀ ਬੰਨੀਆਂ ਸੀ, ਤੇ ਜਿਹੜੇ ਤੇਰੇ ਆਂਢ ਗੁਆਂਢ ਸੀ ਲਾਗੇ, ਉਹਨਾਂ ਨੀ ਤੇਰੀਆਂ ਆਵਾਜ਼ਾਂ ਸੁਣੀਆਂ?
ਨਹੀਂ, ਜੇ ਉਹ ਸੌਖੇ ਆ ਤੇ ਤੇਰੀ ਸੱਸ ਨੂੰ ਕਾਹਦਾ ਸਾੜਾ ਵਾ? ਇਹ ਵੀ ਤੇ 10 ਕਿੱਲਿਆਂ ਦੇ ਮਾਲਕ ਵਾ, ਜੋ ਮਰਜ਼ੀ ਲਈ ਆਉਣ ਆਪਣੇ ਘਰ।
ਭਾਬੀ, ਮੈਂ ਤੁਹਾਨੂੰ ਕੀ ਗੱਲਾਂ ਦੱਸਾਂ ਉਹਦੀਆਂ, ਉਹ ਬੜੀ ਗਾਂਹ ਦੀ ਚੀਜ਼ ਵਾ, ਇੰਨਾ ਮੂੰਹ ਭਾਂਦੀ ਆ ਨਾ ਉਹਨਾਂ ਦਾ, ਪਰ ਉਹਨਾਂ ਨੂੰ ਨੀ ਲੱਗਦੀ ਹੈਗੀ ਜਿੰਨੀ ਉਹ ਕਪੱਤੀ ਜਨਾਨੀ ਆ।
ਉਹ ਬੜੀ ਤੇਜ਼ ਵਾ ਉਹ। ਉਦਣ ਮੈਂ ਘਰ ਗਿਆ ਵਾਂ ਤੇ ਮੈਨੂੰ ਗਾੜੀਓਂ ਕਹੀ ਜਾਣ ਡਈ ਸੀ, ਅੰਦਰ ਹੈ ਹੀ ਨਹੀਂ ਆ, ਉਹ ਸ਼ਹਿਰ ਗਏ ਆ, ਉਹ ਸ਼ਹਿਰ ਗਏ ਆ, ਤੇ ਮੈਨੂੰ ਤੇ ਪਤਾ ਸੀ।
ਚੱਲ ਵੀਰ ਜੀ, ਇਹ ਵੀ ਚੰਗਾ ਕਿ ਤੁਸੀਂ ਟਾਈਮ ਤੇ ਚਲ ਗਏ ਤੇ ਸਾਰੇ ਕੰਮ ਠੀਕ ਹੋ ਗਏ। ਮੈਂ ਤਾਂ ਸੱਚੀ ਤੁਹਾਡਾ ਦੋਵਾਂ ਦਾ ਨਾ ਦੇਣ ਨਹੀਂ ਦੇ ਸਕਦੀ, ਨਹੀਂ ਤੇ ਭਰਾ ਭਰਜਾਈ ਕੋਈ ਕਰਦੇ ਨਹੀਂ ਨਾ ਜਿੰਨਾ ਤੁਸੀਂ ਮੇਰੇ ਨਾਲ ਕਰਨ ਡਏ ਆ।
ਚੱਲ ਕੋਈ ਨਹੀਂ ਰੁਪਿੰਦਰ, ਆਪਾਂ ਨਹੀਂ ਜਾਣਾ ਤੇ ਹੋਰ ਕਿੰਨੇ ਜਾਣਾ?
ਹਾਂਜੀ, ਚਲੋ ਕੋਈ ਨਹੀਂ, ਬੈਠੋ ਤੁਸੀਂ ਤੇ ਮੈਂ ਜਰਾ ਕੁ ਕੰਮ ਕਰ ਲਾਂ, ਥੋੜਾ ਜਿਹਾ ਰਹਿੰਦਾ ਸੀ ਉੱਧਰ।
ਵੇਖ ਲਓ, ਫੇਰ ਉੱਧਰ ਚਲ ਗਈ ਜੇ, ਤੁਸੀਂ ਆਵਾਜ਼ ਮਾਰ ਲਓ ਉਹਨੂੰ।
ਰੁਪਿੰਦਰ, ਰਹਿਣ ਦੇ ਬਹੂ, ਅਜੇ ਧੁੱਪ ਬੜੀ ਆ, ਬਾਅਦ ਚੋਂ ਕਰ ਲਈਂ ਕੰਮ।
ਉਹ ਨਹੀਂ ਨਹੀਂ ਵੀਰ ਜੀ, ਕੋਈ ਨਹੀਂ, ਬੈਠੋ ਤੁਸੀਂ।
ਮਾਤਾ, ਉਹ ਤੂੰ ਸੁੱਤੀ ਆ? ਤਾਂਹ ਉੱਠ।
ਵੇ ਕੀ ਹੋ ਗਿਆ ਵਾ?
ਹੋਣਾ ਕੀ ਆ, ਉਹਨੂੰ ਹਿੰਦੇ ਨੂੰ ਕੀਤਾ ਸੀ ਮੈਂ ਫੋਨ।
ਕੀ ਆਂਦਾ ਵਾ ਹਿੰਦਾ?
ਕਹਿਣਾ ਉਹਨੇ ਕੀ ਆ, ਮੈਂ ਤੈਨੂੰ ਕਹਿਣ ਡਿਆ ਸੀ ਮੈਂ ਲੈਣ ਆਉਣ ਲੱਗਾ ਇਹਨੂੰ, ਤੇ ਇਹਨੂੰ ਘੱਲ ਦੋ ਮੇਰੇ ਨਾਲ। ਤੇ ਉਹ ਕਹਿਣ ਡਿਆ ਵੀ ਅਸੀਂ ਹੁਣ ਇਦਾਂ ਨਹੀਂ ਘੱਲਣੀ, ਤੁਹਾਡੀ ਇੱਟ ਨਾਲ ਇੱਟ ਖੜਕਾ ਕੇ ਨਾ ਤੇ ਫੇਰ ਘੱਲਣੀ ਆ।
ਨਹੀਂ, ਤੈਨੂੰ ਕੀ ਲੋੜ ਸੀ ਇੰਨੀ ਗੱਲ ਕਹਿਣ ਦੀ ਵੀ ਮੈਂ ਲੈਣ ਆਉਣ ਲੱਗਾ?
ਉਹ ਮੈਂ ਕਿਹਾ ਸਵੇਰ ਦੀ ਮੰਜੇ ਤੇ ਪਈ ਆ ਤੇ ਕੰਮ ਧੰਦਾ ਕਿਹਨੇ ਕਰਨਾ ਵਾ?
ਤੇ ਤੂੰ ਮੈਨੂੰ ਪੁੱਛ ਤੇ ਲੈਂਦਾ ਫੋਨ ਕਰਨ ਤੋਂ ਪਹਿਲਾਂ।
ਉਹ ਪੁੱਛਣਾ ਕੀ ਸੀ, ਮੈਂ ਤੇ ਉਦਾਂ ਹੀ ਲਾ ਬੈਠਾ ਉਹਨੂੰ। ਤੂੰ ਕੱਲ ਜੋ ਕਹਿਣ ਡਈ ਵੀ ਫੋਨ ਲਾ ਕੇ ਤੇ ਪੁੱਛਣਾ ਸੀ, ਤੇ ਮੈਂ ਚੱਲ ਕਰਕੇ ਵੇਖਣਾ।
ਵੇ ਐਵੇਂ ਨਾ ਘਬਰਾਈ ਜਾ, ਕਿਤੇ ਨਹੀਂ ਇੱਟ ਨਾਲ ਇੱਟ ਖੜਕ ਚੱਲੀ।
ਉਹ ਮੈਂ ਕੀ ਘਬਰਾਉਣਾ ਵਾ, ਤੂੰ ਆਪਣਾ ਆਪ ਸੋਚ, ਕੀ ਪਤਾ ਹੁਣ ਅਗਲੇ ਕੀ ਕਾਰਵਾਈ ਕਰਨ ਡਏ ਆ ਤੇ ਕੀ ਨਹੀਂ।
ਵੇ ਕਿਤੇ ਨਹੀਂ ਕੋਈ ਕਾਰਵਾਈ ਕਰ ਦੇਣ ਲੱਗੇ, ਇਦਾਂ ਹੀ ਕਹਿੰਦੇ ਹੁੰਦੇ ਆ।
ਉਹ ਕਰਨੀ ਮਾਤਾ ਉਹਨਾਂ ਨੇ ਅਰਗੀ ਹੈਗੀ ਉਹ, ਉਹਨਾਂ ਦੇ ਨਾਸੀ ਤੂੰ ਬੜਾ ਦਿੱਤਾ ਸੀ ਉਹ ਤੂੰ।
ਚੱਲ ਕੋਈ ਨਹੀਂ, ਕਰ ਲੈਣਗੇ ਨਾ ਤੇ ਕਰ ਲੈਣ, ਮੈਨੂੰ ਨਾ ਸਤਾ, ਮੈਂ ਤੇ ਅੱਗੇ ਠੀਕ ਨਹੀਂ ਹੈਗੀ।
ਠੀਕ ਨਹੀਂ ਹੈਗੀ ਤੇ ਜਾ ਕੇ ਦਵਾਈ ਲੈ ਆ। ਆ ਰੋਟੀ ਪਾਣੀ ਵੀ ਨਹੀਂ ਸਵੇਰ ਦਾ ਪੱਕਾ।
ਵੇ ਭਰਾਵਾ, ਮੇਰੇ ਕੋਲ ਨਹੀਂ ਪੱਕਣ ਡਿਆ ਤੇ ਮੈਂ ਦੱਸ ਕੀ ਕਰਾਂ? ਸਵੇਰ ਦੀ ਮੈਂ ਉਧਰ ਡੰਗਰਾਂ ਵੱਲ ਕਰਕੇ ਤੇ ਮੇਰਾ ਤੇ ਬੁਰਾ ਹਾਲ ਹੋ ਗਿਆ ਵਾ।
ਤੇ ਮੈਂ ਹੁਣ ਗੁਆਂਢੀਆਂ ਘਰੋਂ ਖਾਣ ਜਾਵਾਂ? ਜਦੋਂ ਇੰਨੇ ਜੋਗੀ ਤੂੰ ਹੈ ਹੀ ਨਹੀਂ ਸੀ ਤੇ ਪਹਿਲਾਂ ਉਹਨੂੰ ਨਾ ਹੀ ਕਰਦੀ ਇਦਾਂ ਦੇ ਕੰਮ।
ਪਕਾ ਲਾ ਹਾਂ, ਦੋ ਰੋਟੀਆਂ ਹੀ ਆ, ਆਪ ਪਕਾ ਲਾ।
ਮੇਰੇ ਕੋਲ ਨੀ ਗਾ ਪੱਕਦੀ।
ਅਜੇ ਤੇ ਇੱਕੋ ਦਿਨ ਹੀ ਕੀਤਾ ਵਾ ਤੇ ਤੇਰਾ ਬੀਪੀ ਘਟ ਗਿਆ ਵਾ, ਤੇ ਅਜੇ ਤੂੰ ਕਹਿਣ ਡਈ ਮੈਂ ਤਲਾਕ ਲੈਣਾ ਉਹਦੇ ਕੋਲ।
ਵੇ ਤਲਾਕ ਲੈਣਾ ਵਾ ਤੇ ਕੋਈ ਨਹੀਂ, ਦੂਜੀ ਲੈ ਹੀ ਆਉਣੀ ਆ। ਕੀਤੀ ਆ ਮੈਂ ਮਾਸੀ ਤੇਰੀ ਨਾਲ ਗੱਲ, ਉਹ ਕਹਿੰਦੀ ਸੀ ਵੀ ਕੋਈ ਗੱਲ ਨਹੀਂ।
ਉਹ ਦੂਜੀ ਮਾਤਾ ਕਿਤੇ ਇੰਨੀ ਸੌਖੀ ਆ ਜਾਣੀ ਆ? ਇਧਰੋਂ ਖਲਾਸੀ ਹੋਊਗੀ ਤੇ ਫੇਰ ਆਉਣੀ ਆ, ਤੇ ਖਲਾਸੀ ਇੰਨੀ ਛੇਤੀ ਨਹੀਂਗਾ ਉਹਨਾਂ ਨੇ ਕਰਨੀ।
ਹੋ ਜਾਣੀ ਆ।
ਉਹ ਹੁਣ ਸਿੱਧੇ ਹੋ ਗਏ ਆ।
ਪਤਾ ਨਹੀਂ ਤੈਨੂੰ ਕੀ ਕਹਿਤਾ ਉਹਨੇ, ਕਾਹਦਾ ਡਰਾਵਾ ਦੇਤਾ ਵਾ ਜਿਹੜਾ ਇੰਨਾ ਤਪਣ ਡਿਆ ਵਾ ਤੂੰ।
ਮੈਂ ਤੈਨੂੰ ਦੱਸਤਾ ਈ ਉਹ ਵੀ ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ ਨਾ ਤੈਨੂੰ ਪਤਾ ਲੱਗ ਜਾਣਾ ਈ।
ਕੋਈ ਗੱਲ ਨਹੀਂ, ਵੇਖੀ ਜਾਊਗੀ ਜਿਹੜੀ।
ਬੋਲੀ ਤੋਂ ਮਾਤਾ ਪਤਾ ਲੱਗਣ ਡਿਆ ਵਾ, ਉਹ ਚੁੱਪ ਰਹਿਣ ਵਾਲਾ ਹੈ ਨਹੀਂ ਆ ਜਿੱਥੋਂ ਉਹ ਬੋਲਣ ਡਿਆ ਸੀ। ਨਹੀਂ ਤੇ ਅੱਗੇ ਤੇ ਫੋਨ ਤੇ ਮੇਰੇ ਨਾਲ ਕਦੀ ਗੱਲ ਕੀਤੀ ਨਹੀਂ ਇਦਾਂ ਉਹਨੇ, ਜਿੱਦਾਂ ਹੁਣ ਗੁੱਸੇ 'ਚ ਡਿਆ ਸੀ। ਮੈਂ ਫੋਨ ਕੱਟਤਾ ਗਾੜੀਓਂ, ਨਹੀਂ ਤੇ ਅਜੇ ਹੋਰ ਬੋਲਣਾ ਸੀ ਉਹਨੇ। ਮੈਂ ਕਿਹਾ ਕਿਤੇ ਵੱਧ ਘੱਟ ਨਾ ਹੋ ਜਾਈਏ।
ਵੇ ਲਵਲੀ, ਗਲਤੀ ਤੇ ਸਾਡੇ ਕੋਲ ਹੋ ਗਈ ਹੈ। ਚੰਗਾ ਭਲਾ ਨਾ ਉਦੋਂ ਮਾਸੀ ਤੇਰੀ ਰਿਸ਼ਤਾ ਕਰਾਉਂਦੀ ਸੀ, ਮੇਰੀ ਵੀ ਮੱਤ ਤੇ ਹੀ ਪੜਦਾ ਪੈ ਗਿਆ। ਜੇ ਉਹ ਕੀਤਾ ਹੁੰਦਾ ਤੇ ਖਰੇ ਆਹ ਦਿਨ ਨਾ ਹੀ ਵੇਖਣੇ ਪੈਂਦੇ ਜਿਹੜੇ ਅੱਜ ਅਸੀਂ ਵੇਖਣ ਡਏ ਆ।
ਮਾਤਾ, ਮੈਨੂੰ ਤੇ ਇੱਕ ਤੇਰੀ ਨਹੀਂ ਸਮਝ ਆਉਂਦੀ। ਸਭ ਕੁਝ ਰੱਬ ਨੇ ਸਾਨੂੰ ਦਿੱਤਾ ਵਾ, ਫੇਰ ਤੂੰ ਕਹਿੰਦੀ ਆ ਵੀ ਉੱਥੋਂ ਏਸੀ ਲੈ ਕੇ ਆ, ਕਦੀ ਕੁਛ ਲੈ ਕੇ ਆ। ਗਵਾਂਢੀਆਂ ਦੀ ਥੋੜੀ ਰੀਸ ਕਰੀਦੀ ਹੋਈਦੀ ਆ।
ਵੇ ਮੈਂ ਕੱਲੀ ਕਹਿੰਨੀ ਸੀ, ਤੂੰ ਵੀ ਤੇ ਨਾਲ ਹੀ ਨਾ। ਹੁਣ ਤੂੰ ਇੱਕੋ ਗੱਲ ਕਰਨ ਡਿਆ ਪਿਆ ਮੇਰੇ।
ਤੇ ਮੈਨੂੰ ਤੇਰੀ ਬੋਲੀ ਬੋਲਣੀ ਪੈਂਦੀ, ਮੈਂ ਦੱਸ ਕੀ ਕਰਾਂ?
ਬੋਲੀ ਬੋਲਣੀ ਪੈਂਦੀ ਸੀ ਤੈਨੂੰ, ਉਦੋਂ ਤੇ ਤੂੰ ਵੀ ਆਨਾ ਸੀ ਇਹ ਲੈ ਕੇ ਕੱਖ ਨਹੀਂ ਆਈ। ਹੁਣ ਸਾਰਾ ਇਲਜ਼ਾਮ ਮੇਰੇ ਸਿਰ ਤੇ ਲਾਈ ਜਾ ਬਸ।
ਜੇ ਉਹਨਾਂ ਨੇ ਕੋਈ ਕਾਰਵਾਈ ਕਰਤੀ ਨਾ, ਤੇ ਜਿੰਨੇ ਸਾਡੇ ਪੈਸੇ ਲੱਗਣੇ ਆ ਨਾ ਹੁਣ, ਉਹਨਾਂ ਦੇ ਪਤਾ ਕਿੰਨੇ ਏਸੀ ਆਉਣੇ ਸੀ? ਭਾਵੇਂ ਕੱਲੇ ਕੱਲੇ ਕਮਰੇ 'ਚ ਲਵਾ ਲੈਂਦੀ, ਤੇ ਲੱਗਣੇ ਪੈਸੇ ਹੈਗੇ ਹੀ ਉਹ।
ਵੇ ਚੱਲ ਕੋਈ ਗੱਲ ਨਹੀਂ, ਵੇਖ ਲੈਨੇ ਆ ਕਿਸੇ ਨਾਲ ਗੱਲ ਗੁੱਲ ਕਰਕੇ ਤੇ ਉਹਨੂੰ ਸਮਝਾਉਂਦੇ ਆ ਪਿਆਰ ਨਾਲ ਜੇ ਸਮਝ ਆਉਂਦਾ ਤੇ।
ਜਿਹੜਾ ਆਂਢ ਗੁਆਂਢ ਸਵਾਦ ਲੈਣ ਡਿਆ ਉਹ ਵੱਖਰਾ। ਕਦੀ ਦਲਜੀਤ ਆ ਜਾਂਦਾ ਵਾ ਇੱਧਰ ਤੇ ਕਦੀ ਕੋਈ ਆ ਜਾਂਦਾ ਵਾ। ਉਹ ਕੱਲ ਬੰਬੀ ਤੇ ਗਿਆ ਸੀ ਚੇਚਾ ਮੇਰੇ ਮਗਰ।
ਵੇ ਉਹ ਬੰਬੀ ਤੇ ਗਿਆ ਸੀ ਤੇ ਦੂਜੀ ਘਰ ਆਈ ਸੀ।
ਆਉਣਾ ਨਹੀਂ ਉਹਨਾਂ ਨੇ? ਜੇ ਤੂੰ ਬਲਦੀ ਤੇ ਤੇਲ ਪਾਉਂਦੀ ਉਹਨਾਂ ਘਰ ਜਾ ਕੇ, ਤੇ ਉਹਨਾਂ ਵੀ ਪਾਉਣਾ ਹੀ ਆ ਫਿਰ।
ਵੇ ਮੈਂ ਕਾਹਦਾ ਤੇਲ ਪਾਉਣੀ ਆ?
ਆਹੋ।
ਮੈਂ ਤੇ ਤੇਰੀ ਚਾਚੀ ਦਾ ਕਰਕੇ ਜਾਨੀ ਆ।
ਉਹ ਰੋਟੀਆਂ ਲਾਹ ਕੇ ਦੇ ਮੈਨੂੰ ਦੋ।
ਵੇ ਮੇਰੇ ਕੋਲ ਨਹੀਂ ਲੱਥਦੀਆਂ, ਜਾ ਜਾ ਕੇ ਤੇ ਲਾ ਲਾ ਦੋ ਰੋਟੀਆਂ ਤੇ ਖਾ ਲਾ ਜਾ ਕੇ। ਕਿੱਡਾ ਤਪਿਆ ਆਇਆ ਬਾਹਰੋਂ, ਇਹ ਨਹੀਂ ਵੇਖਣ ਡਿਆ ਵੀ ਉਹ ਠੀਕ ਨਹੀਂ ਆ, ਇਹਨੂੰ ਰੋਟੀ ਦੀ ਪਈ ਓ ਵੀ ਦੋ ਰੋਟੀਆਂ ਲਾ ਕੇ ਤੇ ਖਾ ਲਾ। ਪਰ ਉਦਾਂ ਇੱਕ ਗੱਲ ਇਹ ਵੀ ਆ ਵੀ ਜੇ ਉਹਨਾਂ ਨੇ ਸੱਚੀ ਕਿਤੇ ਰਿਪੋਰਟ ਰਪਾਟ ਕਰਤੀ ਤੇ ਫਿਰ ਸਾਡਾ ਕੀ ਬਣੂਗਾ? ਇਹ ਤੇ ਮੈਂ ਸੋਚਿਆ ਹੀ ਨਹੀਂ। ਮੈਂ ਤੇ ਆਖਿਆ ਚੱਲ ਹੈਗਾ ਉਦਾਂ ਦਾ ਵਾ, ਉਹ ਕਿਹੜਾ ਕਿਸੇ ਪਾਸੇ ਜਾਣ ਡਿਆ ਵਾ। ਜਿੱਦਾਂ ਇਹ ਦੱਸਣ ਡਿਆ ਵਾ, ਜੇ ਕਿਤੇ ਉਹਨਾਂ ਨੇ ਰਿਪੋਰਟ ਕਰਤੀ ਤੇ ਫੇਰ ਬੜਾ ਕੰਮ ਖਰਾਬ ਹੋਣਾ ਵਾ। ਕੀ ਕਰੀਏ ਹੁਣ?
ਆਹੀ ਪਾ ਲੈਣਾ।
ਮੇਰੀ ਗੱਲ ਸੁਣੋ।
ਹਾਂਜੀ।
ਕਿੱਥੇ ਚੱਲੇ ਤੁਸੀਂ ਤਿਆਰ ਹੋ ਕੇ?
ਮੈਂ ਸ਼ਹਿਰ ਚੱਲਿਆ ਸੀ ਮਾੜਾ ਜਿਹਾ।
ਸ਼ਹਿਰ ਕੀ ਐ ਹੋਲੇ?
ਉਹ ਮੁੰਡੇ ਦਾ ਫੋਨ ਆਉਣ ਡਿਆ ਸੀ ਮਾੜਾ ਜਿਹਾ, ਜਾਣਾ ਪੈਣਾ ਕੰਮ।
ਮੁੰਡਿਆਂ ਨਾਲ ਤੁਰਿਆ ਫਿਰਦੇ ਰਿਹਾ ਕਰੋ ਬਸ, ਹੋਰ ਕੰਮ ਨਾ ਕਰਿਓ।
ਕੰਮ ਹੈ ਹੀ ਕੋਈ ਨਹੀਂ ਹੁਣ।
ਨਾਲੇ ਮੇਰੀ ਗੱਲ ਸੁਣੋ।
ਉਹ ਨਾਲੇ ਜਿੱਧਰ ਗਈ ਸੀ, ਉਧਰ ਕੀ ਬਣਿਆ ਵਾ?
ਉਹ ਵੀ ਦੱਸ ਦਿੰਦੀ ਤੁਹਾਨੂੰ ਮੈਂ। ਮੰਮੀ ਬੈਠੇ ਸੀ ਬਾਹਰ ਪਲੰਘ ਡਾਹ ਕੇ। ਤੁਸੀਂ ਤੇ ਕਹਿੰਦੇ ਸੀ ਮੈਂ ਮੰਮੀ ਨੂੰ ਸਮਝਾ ਦੂੰਗਾ, ਕੋਈ ਗੱਲ ਨਹੀਂ। ਉਹ ਤਾਂ ਮੈਨੂੰ ਉੱਡ ਉੱਡ ਕੇ ਪੈਣ ਡੇ ਅੱਗਿਓਂ।
ਉਹ ਮੰਮੀ ਤਾਂ ਹੁਣ ਹਵੇਲੀਓਂ ਆਏ ਆ, ਮੈਨੂੰ ਤਾਂ ਮਿਲੇ ਹੀ ਨਹੀਂ ਆ।
ਉੱਥੇ ਬੈਠੇ ਕਹਿੰਦੇ ਘੰਟਾ ਹੋ ਗਿਆ ਤੈਨੂੰ ਗਈ ਨੂੰ, ਤੇ ਮੈਂ ਕਿਹਾ ਮੈਂ ਜਾ ਨਹੀਂ ਸਕਦੀ। ਫਿਰ ਮੈਨੂੰ ਸਾਰੀ ਗੱਲ ਦੱਸਣੀ ਪਈ।
ਕਹਿੰਦੇ ਕੀ, ਇਹ ਦੱਸ।
ਉਹ ਕਹਿਣਾ ਕੀ ਸੀ, ਚਾਚੀ ਤੇ ਬੜਾ ਭੁੜਕਦੀ ਸੀ। ਹੁਣ ਆਪਣੇ ਘਰ ਪਈਆਂ ਵਾ ਨਾ ਤੇ ਹੁਣ ਪਤਾ ਲੱਗਣ ਡਿਆ ਵਾ। ਉੱਡ ਉੱਡ ਕੇ ਪੈਂਦੀ ਸੀ ਅੱਗਿਓਂ ਮੈਨੂੰ।
ਉਹ ਚੰਗਾ ਹੋਇਆ ਸੰਦੀਪ, ਤੂੰ ਉੱਥੇ ਗਈ ਹੈ ਨਾ, ਹੁਣ ਉਹਨੂੰ ਪਤਾ ਲੱਗਣਾ ਵਾ, ਬੇਇੱਜ਼ਤੀ ਤੇ ਮਹਿਸੂਸ ਹੋਈ ਹੋਊਗੀ।
ਬੜਾ ਭੁੜਕਣ ਡਈ ਸੀ, ਉੱਡ ਉੱਡ ਕੇ ਪੈਣ ਡਈ ਮੈਨੂੰ। ਪਤਾ ਨਹੀਂ ਗੱਲ ਕੀ ਹੋਈ ਆ। ਉਹਦਾ ਭਰਾ ਵੀ ਬੜਾ ਬੋਲ ਕੇ ਗਿਆ ਸੀ।
ਉਹ ਚੰਗਾ ਬੋਲਣ ਡਿਆ ਉਦਣ ਕੇ।
ਮੈਂ ਤੇ ਫਿਰ ਸੁਣਾਈਆਂ ਚੰਗੀਆਂ ਹੀ।
ਕੀ ਕਹਿੰਦੀ ਫਿਰ?
ਮਿਰਚਾਂ ਲੱਗੀਆਂ ਫਿਰ ਉਹਨੂੰ।
ਅੱਛਾ, ਨਹੀਂ ਵਧੀਆ ਕੀਤਾ ਵਾ, ਇੰਨਾ ਕਰਕੇ ਆਈ ਹੈ ਨਾ ਤੇ ਵਧੀਆ ਹੋਇਆ ਵਾ।
ਨਾਲੇ ਮੈਂ ਸੁਣਾਏ, ਮੈਂ ਕਿਹਾ ਢੋਲ ਜਿਹੜੇ ਵੱਜਦੇ ਨਾ ਦੂਰੋਂ ਹੀ ਚੰਗੇ ਲੱਗਦੇ ਆ।
ਨਹੀਂ, ਪਤਾ ਨਹੀਂ ਲੱਗਾ ਗੱਲ ਕੀ ਹੋਈ ਆ।
ਇੰਨੀ ਗੱਲ ਦਾ ਨਹੀਂ ਮੈਨੂੰ ਪਤਾ ਲੱਗਾ ਕਿ ਕੀ ਗੱਲ ਹੋਈ ਆ।
ਮੈਂ ਤਾਂ ਲਵਲੀ ਵੱਲ ਵੀ ਗਿਆ ਸੀ, ਉਹਨੇ ਵੀ ਕੱਖ ਨਹੀਂ ਦੱਸਿਆ।
ਉਹ ਕੋਈ ਗੱਲ ਨਹੀਂ, ਇੰਨੀ ਗੱਲ ਦਾ ਪਤਾ ਲੱਗ ਗਿਆ ਨਾ, ਹੌਲੀ ਹੌਲੀ ਉਹਦਾ ਵੀ ਪਤਾ ਲੱਗ ਜਾਣੀ ਕਿ ਗੱਲ ਦਾ ਪਤਾ ਲੱਗ ਗਿਆ ਨਾ, ਕੋਈ ਗੱਲ ਨਹੀਂ, ਉਹਦਾ ਵੀ ਪਤਾ ਮੈਂ ਲਾ ਲੂੰਗੀ।
ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ। ਰੁਪਿੰਦਰ ਨੇ ਆਉਣਾ ਇੱਥੇ ਹੀ ਆ ਤੇ ਗੱਲ ਦਾ ਪਤਾ ਲੱਗ ਹੀ ਜਾਣਾ ਕੀ ਹੋਈ ਸੀ।
ਉਹ ਚਲੋ ਤੁਸੀਂ ਟੈਨਸ਼ਨ ਨਾ ਲਓ। ਤੁਸੀਂ ਸ਼ਹਿਰ ਚੱਲੇ ਆ ਤੇ ਇਹ ਕੱਪੜੇ ਕਿੱਦਾਂ ਦੇ ਕੱਢੇ ਆ?
ਉਹ ਕੀ ਹੋਇਆ ਇਹਨਾਂ ਨੂੰ?
ਕੋਈ ਨਾ ਕੋਈ ਰਿਸ਼ਤੇਦਾਰ ਹੀ ਮਿਲ ਜਾਂਦਾ ਉੱਥੇ।
ਉਹ ਕੁਝ ਨਹੀਂ ਹੁੰਦਾ ਸੰਦੀਪ, ਇਹੋ
ਉਹ ਰਹਿਣ ਦੋ ਤੁਸੀਂ, ਕੋਈ ਗੱਲ ਨਹੀਂ, ਮੈਂ ਦੂਜੇ ਕੱਪੜੇ ਕੱਢ ਕੇ ਦਿੰਨੀ ਤੁਹਾਨੂੰ। ਚੱਜ ਦੇ ਕੱਪੜੇ ਪਾ ਕੇ
ਚੱਲ ਦੇ, ਆ ਗਿਆ ਮੈਂ ਨਹਾ ਕੇ ਫਿਰ, ਠੀਕ ਆ।
ਜਾਓ ਨਹਾਓ।
ਰਜਵੰਤ, ਕੁੜੀ ਵੱਲ ਵੇਖ ਕੇ ਤਰਸ ਬੜਾ ਆਉਂਦਾ ਏ ਮੈਨੂੰ। ਇਹਦੇ ਵਿਚਾਰੀ ਦੇ ਕਰਮ ਹੀ ਆਪਣੇ ਵੱਲੋਂ ਸੌਖੇ ਘਰ ਵਿਆਹੀ ਸੀ ਵੀ ਚੱਲ ਸੁੱਖ ਲਊਗੀ। ਗਾੜੀ ਕੀ ਪਤਾ ਸੀ ਬੰਦੇ ਇਦਾਂ ਦੇ ਆ। ਸੱਸ ਦਾ ਜ਼ਿਆਦਾ ਕਸੂਰ ਵਾ, ਪ੍ਰਾਹੁਣਾ ਤਾਂ ਨਹੀਂ ਇਦਾਂ ਦਾ, ਪ੍ਰਾਹੁਣੇ ਨੂੰ ਵੀ ਉਹਨੇ ਹੀ ਵਿਗਾੜਿਆ। ਉਹ ਸੁਧਰ ਜੇ ਨਾ ਤੇ ਫੇਰ ਸਾਰਾ ਕੰਮ ਸਹੀ ਹੁੰਦਾ ਏ।
ਹਾਂ, ਤੇ ਗੱਲ ਉਦਾਂ ਤੁਹਾਡੀ ਸਹੀ ਆ, ਕਸੂਰ ਸਾਰਾ ਹੀ ਉਹਦੀ ਮਾਂ ਦਾ ਵਾ। ਜੇ ਉਹ ਚਾਹਵੇ ਤੇ ਧੀ ਜਿਹੜੀ ਵਸ ਸਕਦੀ, ਪਰ ਗੁਆਂਢੀਆਂ ਘਰ ਕੋਈ ਚੀਜ਼ ਆਉਂਦੀ ਹੈ ਤੇ ਸੱਸ ਵੇਖ ਵੇਖ ਸੜਦੀ ਆ ਤੇ ਉਸੇ ਗੱਲ ਤੋਂ ਹੀ ਲੜਾਈ ਪੈਂਦੀ।
ਕੋਈ ਨਹੀਂ, ਲੱਗ ਜੂਗਾ ਹੁਣ ਉਹਨੂੰ ਪਤਾ, ਜਦੋਂ ਕੱਲ ਗਈ ਪੁਲਿਸ ਤੇ ਲੈ ਕੇ ਜਾਊਗੀ ਨਾ ਦੋ ਦਿਨ ਉੱਥੇ ਥਾਣੇ, ਤੇ ਆ ਜਾਣੀ ਅਕਲ, ਨਾਲੇ ਲੋਕਾਂ ਨੂੰ ਪਤਾ ਲੱਗੂ ਕਰਤੂਤਾਂ ਦਾ ਵੀ ਆਹ ਕਰਤੂਤਾਂ ਕੁੜੀ ਨਾਲ ਕਰਦੀ ਆ। ਚਲੋ ਬਾਕੀ ਜੋ ਸਾਡੀ ਕੁੜੀ ਦੀ ਕਿਸਮਤ 'ਚ ਆ, ਉਦਾਂ ਹੀ ਹੋਣੀ ਆ। ਤੇ ਜਾ ਤੂੰ ਏਦਾਂ ਕਰ, ਚਾਹ ਬਣਾ ਕੇ ਲਿਆ, ਸਿਰ ਪੀੜ ਬੜੀ ਹੋਣ ਡਈ ਆ, ਤੇ ਚਾਹ ਦੀ ਘੁੱਟ ਪੀਏ।
ਠੀਕ, ਬਣਾਉਣੀ।
ਰੁਪਿੰਦਰ, ਆ ਜਾ, ਚਾਹ ਬਣਨ ਲੱਗੀ ਆ, ਪੀ ਲਾ ਕੁੜੀ ਆਣ ਕੇ।